ਅੱਜ ਆਪਾਂ ਬਣਾਵਾਂਗੇ ਸੇਵੀਆਂ। ਮੈਂ ਦੁੱਧ ਲਿਆ ਹੋਇਆ 1 ਕਿਲੋ ਤੇ ਨਾਲ ਸੇਵੀਆਂ ਦਾ ਪੈਕਟ। ਦੁੱਧ ਨੂੰ ਮੈਨੂੰ ਉਬਾਲ ਆ ਚੱਲਿਆ ਥੋੜਾ ਜਿਹਾ, ਤੇ ਹੁਣ ਵਿੱਚ ਆਪਾਂ ਸੇਵੀਆਂ ਪਾਵਾਂਗੇ। ਮੈਂ ਦੁੱਧ ਵਿੱਚ ਸੇਵੀਆਂ ਪਾ ਦਿੱਤੀਆਂ, ਇਹਨਾਂ ਨੂੰ ਹੁਣ ਆਪਾਂ ਹੌਲੀ ਹੌਲੀ ਹਿਲਾਵਾਂਗੇ। ਇਹ ਸੇਵੀਆਂ ਬਣ ਕੇ ਵਧੀਆ ਬਣ ਕੇ ਤਿਆਰ ਹੁੰਦੀਆਂ, ਟੇਸਟ ਵੀ ਬਹੁਤ ਲੱਗਦੀਆਂ ਆ, ਛੇਤੀ ਵੀ ਬਣ ਜਾਂਦੀਆਂ ਆ। ਜਦੋਂ ਕੋਈ ਗੈਸਟ ਆਇਆ ਹੋਵੇ ਘਰੇ, ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਤੇ ਟੇਸਟੀ ਬਹੁਤ ਲੱਗਦੀਆਂ। ਹੁਣ ਇਹਨਾਂ ਨੂੰ ਆਪਾਂ ਉਬਾਲ ਆਉਣ ਦਿੰਦੇ ਹਾਂ ਸੇਵੀਆਂ ਨੂੰ। ਆਪਣੀਆਂ ਸੇਵੀਆਂ ਨੂੰ ਉਬਾਲ ਆ ਰਿਹਾ ਤੇ ਦੋ ਮੈਂ ਨਿੱਕੀਆਂ ਲਾਚੀਆਂ ਪਾਉਂਗੀ ਕੁੱਟ ਕੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਆ। ਨਾਲ ਹੀ ਮੈਂ ਅੱਧੀ ਕੌਲੀ ਖੰਡ ਦੀ ਲਈ ਹੋਈ ਹੈ, ਆਪਾਂ ਖੰਡ ਜ਼ਿਆਦਾ ਨਹੀਂ ਪਾਵਾਂਗੇ ਇਹਦੇ ਵਿੱਚ। ਤੇ ਆਪਣੀਆਂ ਸੇਵੀਆਂ ਬਣ ਕੇ ਤਿਆਰ, ਬਹੁਤ ਟੇਸਟੀ ਲੱਗਦੀਆਂ ਆ। ਜੇਕਰ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਹੌਲੀ ਹੌਲੀ ਇਹਨਾਂ ਨੂੰ ਆਪਾਂ ਹਿਲਾਵਾਂਗੇ। ਜੇ ਤੁਹਾਨੂੰ ਦੁੱਧ ਦੀ ਜ਼ਰੂਰਤ ਪਏਗੀ, ਦੁੱਧ ਤੁਸੀਂ ਹੋਰ ਵੀ ਪਾ ਸਕਦੇ ਹੋ ਜੇ ਸਖਤ ਹੋ ਜਾਣ। ਆਪਣੀਆਂ ਸੇਵੀਆਂ ਬਣ ਕੇ ਤਿਆਰ ਹੋ ਗਈਆਂ ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਕਿਸ਼ਮਿਸ਼ ਪਾਵਾਂਗੇ, ਸੌਗੀ। ਨਾਲ ਹੀ ਹੁਣ ਆਪਾਂ ਥੋੜ੍ਹੇ ਜਿਹੇ ਬਦਾਮ ਪਾਵਾਂਗੇ। ਦੇਖੋ ਕਿੰਨਾ ਵਧੀਆ ਆਪਣੇ ਬਣ ਕੇ ਤਿਆਰ ਹੋਏ ਆ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thanks for watching.